ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ ਹੈ। ਅਸਲੀ ਡੀਜੇ ਕਿੰਗ ਸੁਰਜੀਤ ਬਿੰਦਰਖੀਆ। ਸੁਰਜੀਤ ਬਿੰਦਰਖੀਆ ਇੱਕ ਉਸ ਆਵਾਜ਼ ਦਾ ਮਾਲਿਕ ਜਿਸ ਦੇ ਗਾਏ ਗੀਤਾਂ ਨੇ ਪੂਰੀ ਦੁਨੀਆ ਨੂੰ ਨੱਚਣ ਲਈ ਮਜਬੂਰ ਕਰ ਦਿੱਤਾ ਹੈ। ਬਹੁਤ ਛੋਟੀ ਉਮਰ ਵਿੱਚ ਇਹ ਸੱਜਣ ਗਾਇਕ, ਇਹ ਖੂਬਸੂਰਤ ਤੇ ਬੁਲੰਦ ਆਵਾਜ਼ ਦਾ ਮਾਲਿਕ ਦੁਨੀਆ ਤੋਂ ਰੁਖਸਤ ਹੋ ਗਿਆ। ਲੇਕਿਨ ਅੱਜ ਵੀ ਜਦੋਂ ਵਿਆਹਾਂ ਸ਼ਾਦੀਆਂ ਵਿੱਚ ਇਹਨਾਂ ਦੇ ਗਾਏ ਹੋਏ ਗੀਤਾਂ ਦੇ ਉੱਪਰ ਲੱਖਾਂ ਲੋਕ ਨੱਚਦੇ ਨੇ ਤੇ ਉਸ ਨੂੰ ਆਪਾਂ ਕਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਉਹ ਸਾਡੇ ਤੋਂ ਦੂਰ ਚਲਾ ਗਿਆ। ਸੁਰਜੀਤ ਬਿੰਦਰਖੀਆ ਸਰੀਰਕ ਤੌਰ ਤੇ ਸਾਡੇ ਦਰਮਿਆਨ ਨਹੀਂ ਹੈ, ਲੇਕਿਨ ਉਹਨਾਂ ਦੇ ਗੀਤਾਂ ਨੂੰ ਜੇਕਰ ਆਪਾਂ ਵਿਆਹਾਂ ਸ਼ਾਦੀਆਂ ਤੇ ਨਾ ਸੁਣੀਏ ਤੇ ਨਾ ਨੱਚੀਏ ਤਾਂ ਸ਼ਾਇਦ ਵਿਆਹ ਵੀ ਪੂਰੀ ਤਰ੍ਹਾਂ ਸੰਪੂਰਨ ਨਹੀਂ ਹੁੰਦਾ ਹੈ। ਅੱਜ ਸੁਰਜੀਤ ਬਿੰਦਰਖੀਆ ਦੀ ਹਿਸਟਰੀ ਬਾਰੇ, ਉਹਨਾਂ ਦੇ ਜਨਮ ਤੋਂ ਲੈ ਕੇ ਉਹਨਾਂ ਦੇ ਉਸ ਦਿਨ ਤੱਕ ਜਿਸ ਦਿਨ ਦੇ ਵਿੱਚ ਸੁਰਜੀਤ ਬਿੰਦਰਖੀਆ ਕਰੋੜਾਂ ਲੋਕਾਂ ਨੂੰ ਰੋਂਦੇ ਰੋਂਦੇ ਛੱਡ ਕੇ ਆਪ ਇਸ ਫਾਨੀ ਸੰਸਾਰ ਤੋਂ ਦੂਰ ਹੋ ਗਿਆ। ਜੇ ਗੱਲ ਕਰੀਏ 17 ਨਵੰਬਰ 2003 ਦੀ, ਇਹ ਇੱਕ ਅਜਿਹਾ ਕਾਲਾ ਦਿਨ ਸੀ ਜਿਸ ਤਾਰੀਖ ਨੇ, ਜਿਸ ਦਿਨ ਨੇ ਲੱਖਾਂ ਕਰੋੜਾਂ ਦੀਆਂ ਦਿਲਾਂ ਦੀ ਧੜਕਣ ਸੁਰਜੀਤ ਬਿੰਦਰਖੀਆ ਨੂੰ ਮੌਤ ਨੇ ਆਪਣੀ ਗੋਦ ਵਿੱਚ ਲੈ ਲਿਆ। ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਉਹਨਾਂ ਨੂੰ ਯਾਦ ਕਰ ਕਰਕੇ ਰੋਂਦੇ, ਲੇਕਿਨ ਅਫਸੋਸ ਦੀ ਗੱਲ ਹੈ ਕਿ ਸਰੀਰਕ ਤੌਰ ਤੇ ਜਿਵੇਂ ਪਹਿਲਾਂ ਇੱਕ ਦੂਜੇ ਨੂੰ ਬੜੇ ਮੋਹ ਤੇ ਬੜੇ ਪਿਆਰ ਦੇ ਨਾਲ ਆਪਣੀ ਗਲਵੱਕੜੀ ਵਿੱਚ ਲੈ ਕੇ ਪਿਆਰ ਦੇ ਨਾਲ ਪੇਸ਼ ਆਉਂਦੇ ਸਨ, ਉਹ ਗਲਵੱਕੜੀ ਦਾ ਨਿੱਘ ਸ਼ਾਇਦ ਸਾਨੂੰ ਹੁਣ ਨਹੀਂ ਮਿਲੇਗਾ। ਮੈਂ ਉਹਨਾਂ ਦੇ ਕੁਝ ਬਚਪਨ ਬਾਰੇ ਔਰ ਉਹਨਾਂ ਦੇ ਜਵਾਨੀ ਦੇ ਦਿਨਾਂ ਬਾਰੇ ਕੁਝ ਗੱਲਾਂ ਸਰਚ ਕੀਤੀਆਂ ਨੇ। ਦੱਸਿਆ ਜਾ ਰਿਹਾ ਕਿ ਸੁਰਜੀਤ ਬਿੰਦਰਖੀਏ ਦਾ ਜੋ ਅਸਲ ਵਿੱਚ ਨਾਮ ਸੀ, ਉਹ ਨਾਮ ਸੀ ਉਹਨਾਂ ਦਾ ਸੁਰਜੀਤ ਸਿੰਘ ਬੈਂਸ। ਸੁਰਜੀਤ ਸਿੰਘ ਬੈਂਸ ਉਹਨਾਂ ਦਾ ਪੂਰਾ ਨਾਮ ਸੀ ਔਰ ਇਹਨਾਂ ਦੇ ਪਿੰਡ ਦਾ ਨਾਮ ਸੀ ਬਿੰਦਰਖ। ਔਰ ਬਾਅਦ ਵਿੱਚ ਕਿਤੇ ਨਾ ਕਿਤੇ ਜਦੋਂ ਗਾਇਕੀ ਦੇ ਉਸ ਫੀਲਡ ਨੂੰ ਇਹਨਾਂ ਨੇ ਸਿਲੈਕਟ ਕੀਤਾ, ਮੈਂ ਉਹ ਵੀ ਦੱਸਾਂਗਾ ਕਿ ਗਾਇਕੀ ਤੋਂ ਪਹਿਲਾਂ ਅਸਲ ਵਿੱਚ ਇਹ ਬਣਨਾ ਕੀ ਚਾਹੁੰਦੇ ਸੀ, ਇਹਨਾਂ ਦੇ ਪਰਿਵਾਰਕ ਮੈਂਬਰ ਚਾਹੁੰਦੇ ਕੀ ਸੀ, ਪਰ ਕੀ ਹੋਇਆ ਅਜਿਹਾ ਉਲਟ ਕਿ ਜੋ ਪਿਤਾ ਜੀ ਚਾਹੁੰਦੇ ਸੀ ਉਸ ਤੇ ਪੂਰੀ ਤਰ੍ਹਾਂ ਸੁਰਜੀਤ ਬਿੰਦਰਖੀਆ ਜੀ ਪੂਰੇ ਉਤਰ ਨਹੀਂ ਸਕੇ। ਦੋਸਤੋ, ਦੱਸਦੇ ਹਾਂ ਕਿ ਸੁਰਜੀਤ ਬਿੰਦਰਖੀਆ, ਬਿੰਦਰਖੀਆ ਉਹਨਾਂ ਦੇ ਪਿੰਡ ਦਾ ਨਾਮ ਸੀ, ਇਹਨਾਂ ਦੀ ਸਬ ਕਾਸਟ ਸੀ ਬੈਂਸ ਔਰ ਬਾਅਦ ਵਿੱਚ ਗਾਇਕੀ ਦੇ ਉਸ ਫੀਲਡ ਦੇ ਵਿੱਚ ਸੁਰਜੀਤ ਬਿੰਦਰਖੀਆ ਨਾਮ ਦੇ ਨਾਲ ਮਸ਼ਹੂਰ ਹੋਏ ਨੇ ਔਰ ਜਿਨ੍ਹਾਂ ਦੇ ਗਾਏ ਗੀਤ ਜਿਹੜੇ ਨੇ ਉਹ ਵੀ ਤਕਰੀਬਨ ਜਿਹੜੇ ਨੇ ਉਹ ਸੁਰਜੀਤ ਬਿੰਦਰਖੀਆ ਕਰਕੇ ਹੀ ਮਕਬੂਲ ਹੋਏ ਨੇ। ਜਿੰਨੀ ਕੁ ਸਰਚ ਕੀਤੀ ਹੈ, ਦੱਸਿਆ ਜਾ ਰਿਹਾ ਕਿ ਇਹਨਾਂ ਦੇ ਪਿਤਾ ਜੀ ਇੱਕ ਬਹੁਤ ਵੱਡੇ ਪਹਿਲਵਾਨ ਸਨ, ਜਿਹੜੇ ਖੁਦ ਚਾਹੁੰਦੇ ਸਨ ਕਿ ਸੁਰਜੀਤ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪਹਿਲਵਾਨ ਹੀ ਬਣੇ ਔਰ ਚੰਗੇ ਚੰਗੇ ਕੰਪੀਟੀਸ਼ਨ ਲੜ ਕੇ ਆਪਣਾ ਨਾਮ ਕਮਾਵੇ। ਕੁਸ਼ਤੀ ਦੇ ਅਖਾੜਿਆਂ ਦੇ ਵਿੱਚ ਜੇ ਤੂਤੀ ਬੋਲੇ ਤਾਂ ਸੁਰਜੀਤ ਦੀ ਹੀ ਬੋਲੇ, ਅਜਿਹਾ ਉਹਨਾਂ ਦੇ ਪਿਤਾ ਜੀ ਚਾਹੁੰਦੇ ਸੀ। ਪਰ ਸੁਰਜੀਤ ਬਿੰਦਰਖੀਆ ਕਾਲਜ ਦੇ ਦਿਨਾਂ ਦੇ ਵਿੱਚ ਜਦੋਂ ਕਾਲਜ ਦੇ ਵਿੱਚ ਐਂਟਰੀ ਹੋਈ ਤਾਂ ਉੱਥੇ ਕੁਝ ਭੰਗੜੇ ਨੂੰ ਲੈ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ ਸਨ, ਤਾਂ ਕਿਤੇ ਨਾ ਕਿਤੇ ਜਿਹੜਾ ਅੰਦਰਲਾ ਕਲਾਕਾਰ ਸੀ ਸੁਰਜੀਤ ਬਿੰਦਰਖੀਆ ਦੇ ਅੰਦਰ, ਉਹ ਜਾਗਣਾ ਸ਼ੁਰੂ ਹੋ ਗਿਆ। ਔਰ ਜਦੋਂ ਜਾਗਣਾ ਸ਼ੁਰੂ ਹੋਇਆ ਤੇ ਉਹਨਾਂ ਨੇ ਭੰਗੜੇ ਦੇ ਕੋਚ ਦੇ ਨਾਲ ਗੱਲਬਾਤ ਕੀਤੀ ਔਰ ਆਪਣੀ ਆਵਾਜ਼ ਦਾ ਥੋੜਾ ਜਿਹਾ ਨਮੂਨਾ ਦਿਖਾਇਆ, ਕਿਉਂਕਿ ਬੋਲੀਆਂ ਤੋਂ ਬਿਨਾਂ ਭੰਗੜੇ ਦੀ ਕਲਪਨਾ ਕਰਨਾ ਵੀ ਮੁਸ਼ਕਲ ਹੈ। ਸੋ ਕਿਤੇ ਨਾ ਕਿਤੇ ਉਹਨਾਂ ਨੂੰ ਸੁਰਜੀਤ ਬਿੰਦਰਖੀਆ ਜੀ ਦੀ ਆਵਾਜ਼ ਵਧੀਆ ਲੱਗੀ ਔਰ ਉਹਨਾਂ ਨੇ ਉਹਨਾਂ ਨੂੰ ਬੋਲੀਆਂ ਵਾਸਤੇ ਸਿਲੈਕਟ ਕਰ ਲਿਆ। ਜਦੋਂ ਬੋਲੀਆਂ ਵਾਸਤੇ ਸਿਲੈਕਟ ਕੀਤਾ ਤੇ ਹੁਣ ਘਰ ਦੇ ਵਿੱਚ ਪਿਤਾ ਜੀ ਚਾਹੁੰਦੇ ਸੀ ਕਿ ਪਹਿਲਵਾਨ ਬਣੇ, ਪਰ ਸੁਰਜੀਤ ਬਿੰਦਰਖੀਆ ਜੀ ਤਾਂ ਕਿਤੇ ਹੋਰ ਹੀ ਪਾਸੇ ਬਿਲਕੁਲ ਅਲੱਗ ਫੀਲਡ ਦੇ ਵਿੱਚ ਉਹਨਾਂ ਦੀ ਐਂਟਰੀ ਹੋ ਚੁੱਕੀ ਸੀ। ਔਰ ਸੁਰਜੀਤ ਬਿੰਦਰਖੀਆ ਦੇ ਜੇਕਰ ਗੀਤਾਂ ਦੀ ਗੱਲ ਕਰੀਏ ਤੇ ਉਹਨਾਂ ਦੇ ਗੀਤਾਂ ਦੇ ਵਿੱਚ ਦੋ ਸਬਜੈਕਟ ਜਿਹੜੇ ਮੇਨ ਹੁੰਦੇ ਸੀ, ਇੱਕ ਸਰਦਾਰੀ ਤੇ ਦੂਜਾ ਆਸ਼ਕੀ। ਉਹਨਾਂ ਦੇ ਜਿੰਨੇ ਵੀ ਤੁਸੀਂ ਗੀਤ ਸੁਣੋਗੇ ਉਹਨਾਂ ਵਿੱਚ ਤੁਹਾਨੂੰ ਕਿਤੇ ਨਾ ਕਿਤੇ ਇਹ ਜਿਹੜੀ ਮਤਲਬ ਕਹਿ ਸਕਦੇ ਆ ਕਿ ਇਸ਼ਕ ਦੀ ਅੱਗ ਹੈ ਉਹ ਨਜ਼ਰ ਆਏਗੀ, ਉਸ ਦਾ ਸੇਕ ਜ਼ਰੂਰ ਮਹਿਸੂਸ ਹੋਏਗਾ। ਸੁਰਜੀਤ ਬਿੰਦਰਖੀਆ ਦਾ ਜਨਮ 15 ਅਪ੍ਰੈਲ 1962 ਨੂੰ, ਜਿਵੇਂ ਮੈਂ ਦੱਸਿਆ ਕਿ ਇੱਕ ਛੋਟਾ ਜਿਹਾ ਪਿੰਡ ਹੈ ਬਿੰਦਰਖ, ਉੱਥੇ ਸੁਰਜੀਤ ਬਿੰਦਰਖੀਏ ਦਾ ਜਨਮ ਹੋਇਆ। ਯਾਰਾਂ ਦਾ ਯਾਰ ਸੀ, ਮਿਲਣਸਾਰ ਸੀ ਔਰ ਉਹਨਾਂ ਦਾ ਇੱਕ ਗੀਤ ਸੀਗਾ ਔਰ ਉਸ ਗੀਤ ਨੂੰ ਕਿਤੇ ਨਾ ਕਿਤੇ ਸੁਰਜੀਤ ਬਿੰਦਰਖੀਏ ਨੇ ਇੱਕ ਮਤਲਬ ਕਹਿੰਦੇ ਆ ਕਿ ਜਦੋਂ ਇਨਸਾਨ ਇਸ ਦੁਨੀਆ ਤੋਂ ਜਾਂਦਾ ਔਰ ਕੋਈ ਨਾ ਕੋਈ ਗੱਲਾਂ ਬਾਤਾਂ ਉਸ ਲੈਵਲ ਦੀਆਂ, ਉਸ ਤਰ੍ਹਾਂ ਦੀਆਂ ਕਹਾਣੀਆਂ ਸ਼ੁਰੂ ਕਰ ਦਿੰਦਾ ਹੈ ਕਿ ਸ਼ਾਇਦ ਹੁਣ ਮੈਂ ਇਸ ਦੁਨੀਆ ਤੋਂ ਮਤਲਬ ਜਾਣ ਦੀ ਤਿਆਰੀ ਵਿੱਚ ਲੱਗ ਚੁੱਕਾ ਹਾਂ, ਮੈਂ ਕੱਲ ਤੱਕ ਨਹੀਂ ਰਹਿਣਾ। ਇਹ ਇਹਨਾਂ ਦਾ ਇੱਕ ਗੀਤ ਸੀ, ਲੇਕਿਨ ਇਸ ਗੀਤ ਦੇ ਬੋਲ ਜਿਹੜੇ ਮੈਂ ਕੱਲ ਤੱਕ ਨਹੀਂ ਰਹਿਣਾ, ਉਹ ਪੂਰੀ ਤਰ੍ਹਾਂ ਸੁਰਜੀਤ ਬਿੰਦਰਖੀਆ ਜੀ ਨੂੰ ਆਪਣੇ ਨਾਲ ਲੈ ਗਏ। ਸੁਰਜੀਤ ਬਿੰਦਰਖੀਆ ਦਾ ਗਾਇਆ ਇਹ ਗੀਤ ਮਤਲਬ ਪੂਰੀ ਦੁਨੀਆ ਦੇ ਵਿੱਚ ਮਕਬੂਲ ਹੋਇਆ, ਪੂਰੀ ਦੁਨੀਆ ਦੇ ਵਿੱਚ। ਔਰ ਜਦੋਂ ਇਹ ਗੀਤ ਤੋਂ ਬਾਅਦ ਅਜਿਹੀ ਇੱਕ ਖਬਰ ਆਈ ਕਿ ਸੁਰਜੀਤ ਬਿੰਦਰਖੀਆ ਪੰਜਾਬੀ ਗਾਇਕ ਇਸ ਦੁਨੀਆ ਤੇ ਨਹੀਂ ਰਹੇ, ਤਾਂ ਲੋਕ ਜਿਹੜੇ ਸੀ ਉਹ ਪਾਗਲ ਹੋ ਗਏ। ਨੌਜਵਾਨ ਲੜਕੇ ਲੜਕੀਆਂ ਕਿਸ ਕਦਰ ਅੰਦਰ ਵੜ ਵੜ ਕੇ ਸੁਰਜੀਤ ਬਿੰਦਰਖੀਆ ਜੀ ਨੂੰ ਯਾਦ ਕਰ ਕਰਕੇ, ਉਹਨਾਂ ਦੇ ਗੀਤਾਂ ਨੂੰ ਯਾਦ ਕਰ ਕਰਕੇ ਰੋਣਾ ਸ਼ੁਰੂ ਕਰ ਦਿੱਤਾ ਹੈ। ਔਰ ਸੱਚਮੁੱਚ ਹਰ ਇੱਕ ਦੇ ਚਿਹਰੇ ਤੇ ਉਦਾਸੀ ਸੀ, ਹਰ ਇੱਕ ਦੇ ਚਿਹਰੇ ਤੇ ਮਾਯੂਸੀ ਸੀ। ਮੈਂ ਪੜ੍ਹ ਰਿਹਾ ਸੀ ਦੋਸਤੋ ਕਿ ਸੁਰਜੀਤ ਬਿੰਦਰਖੀਆ ਜਦੋਂ ਪਿੰਡਾਂ ਦੇ ਵਿੱਚ ਅਖਾੜੇ ਲੱਗਿਆ ਕਰਦੇ ਸੀ, ਖੁੱਲੇ ਅਖਾੜੇ, ਔਰ ਅਖਾੜੇ ਲਾਉਣ ਵਾਸਤੇ ਕਿਸਾਨਾਂ ਵੱਲੋਂ ਆਪਣੀਆਂ ਜ਼ਮੀਨਾਂ ਵੀ ਵਾਹ ਦਿੱਤੀਆਂ ਜਾਂਦੀਆਂ ਸੀ ਔਰ ਟਰੈਕਟਰ ਟਰੈਲੀਆਂ ਜੋੜ-ਜੋੜ ਕੇ ਸੁਰਜੀਤ ਬਿੰਦਰਖੀਆ ਜੀ ਲਈ ਇੱਕ ਸਟੇਜ ਤਿਆਰ ਕੀਤੀ ਜਾਂਦੀ ਸੀ। ਹੌਲੀ ਹੌਲੀ ਉਹ ਦੌਰ ਜਿਹੜਾ ਸੀਗਾ ਉਹ ਮਤਲਬ ਪੱਕੀਆਂ ਸਟੇਜਾਂ ਦੇ ਉੱਪਰ ਆ ਗਿਆ, ਬਹੁਤ ਪੱਕੀਆਂ ਸਟੇਜਾਂ ਦੇ ਉੱਪਰ। ਔਰ ਉੱਥੇ ਸੁਰਜੀਤ ਬਿੰਦਰਖੀਆ ਜੀ ਨੂੰ ਜਿਹੜੇ ਵੀ ਸੰਸਥਾ ਵਾਲੇ ਬੁਲਾਇਆ ਕਰਦੇ ਸਨ ਔਰ ਚਾਰੇ ਪਾਸੇ ਸੁੰਨਮਸਾਨ ਹੋ ਜਾਂਦੀ, ਸਿਰਫ ਸਟੇਜ ਦੇ ਉੱਪਰ ਸੁਰਜੀਤ ਬਿੰਦਰਖੀਆ ਸਾਹਿਬ ਹੀ ਨਜ਼ਰ ਆਉਂਦੇ ਸਨ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ ਹੈ। ਔਰ ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਗੀਤ ਨੇ, ਜਦੋਂ ਉਹ ਗੀਤ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਕਿਤੇ ਆਹੇ ਵਗਾਹੇ ਕੰਨਾਂ ਦੇ ਵਿੱਚ ਉਹਨਾਂ ਦੇ ਬੋਲ ਪੈਂਦੇ ਨੇ ਤੇ ਉਸ ਵੇਲੇ ਸਾਨੂੰ ਬਹੁਤ ਚੰਗਾ ਲੱਗਦਾ ਕਿ ਉਹ ਕਲਾਕਾਰ ਹੈ ਜਿਸ ਨੂੰ ਅਸੀਂ ਬਕਾਇਦਾ ਤੌਰ ਤੇ ਵੇਖਿਆ ਹੋਇਆ ਹੈ ਔਰ ਕਈ ਵਾਰ ਇਸ ਨੂੰ ਸੁਣਿਆ ਹੋਇਆ ਹੈ। ਸੁਰਜੀਤ ਬਿੰਦਰਖੀਆ ਦੇ ਜਾਣ ਤੋਂ ਬਾਅਦ ਸੱਚਮੁੱਚ ਉਹ ਗੀਤਾਂ ਦੀਆਂ ਜਿਹੜੀਆਂ ਕਹਿ ਸਕਦੇ ਸੀ ਕਿ ਮਤਲਬ ਧੁਨਾਂ, ਉਹ ਗੀਤਾਂ ਦੇ ਬੋਲ ਜਿਹੜੇ ਹੈ ਉਹ ਬੇਸ਼ੱਕ ਇਸ ਦੁਨੀਆ ਤੋਂ ਦੁਬਾਰਾ ਨਹੀਂ ਮਿਲਣੇ। ਦੁਪੱਟਾ ਤੇਰਾ ਸੱਤ ਰੰਗ ਦਾ, ਕੌਣ ਭੁੱਲ ਸਕਦਾ ਹੈ? ਕੌਣ ਭੁੱਲ ਸਕਦਾ ਹੈ ਕਿ ਬਾਜ਼ਾਰਾਂ ਦੇ ਵਿੱਚੋਂ ਇਸ ਗੀਤ ਦੇ ਆਉਣ ਤੋਂ ਬਾਅਦ ਦੁਪੱਟੇ ਜਿਹੜੇ ਹੈ ਉਹਨਾਂ ਦੀ ਸ਼ਾਰਟੇਜ ਆਉਣ ਲੱਗ ਪਈ ਸੀ। ਹਰ ਇੱਕ ਮੁਟਿਆਰ ਨੇ ਦੁਪੱਟਾ ਸੱਤ ਰੰਗ ਦਾ ਲੈਣਾ ਸ਼ੁਰੂ ਕਰ ਦਿੱਤਾ ਸੀ। ਇਸ ਕਦਰ ਲੋਕ, ਇਸ ਕਦਰ ਨੌਜਵਾਨ ਲੜਕੇ ਲੜਕੀਆਂ ਸੁਰਜੀਤ ਬਿੰਦਰਖੀਆ ਜੀ ਦੀ ਆਵਾਜ਼ ਦੇ ਔਰ ਉਹਨਾਂ ਦੇ ਗੀਤਾਂ ਦੇ ਫੈਨ ਸੀ। ਇੱਕ ਗੀਤ ਤੁਸੀਂ ਸੁਣਿਆ ਹੋਣਾ, ਲੱਕ ਟੁਣੂ ਟੁਣੂ, ਲੱਕ ਟੁਣੂ ਟੁਣੂ। ਦੋਸਤੋ, ਜਦੋਂ ਇਹ ਸ਼ੁਰੂ ਸ਼ੁਰੂ ਵਿੱਚ ਗੀਤ ਆਇਆ ਤੇ ਗੀਤ ਮਤਲਬ ਇੰਜ ਲੱਗਾ ਕਿ ਵਾਕਿਆ ਯਾਰ ਜਿਹੜਾ ਬੱਚਾ ਉਦਾਸ ਵੀ ਹੁੰਦਾ ਸੀ, ਨੌਜਵਾਨ ਉਦਾਸ ਵੀ ਹੁੰਦਾ ਸੀ, ਇਹ ਗੀਤ ਸੁਣ ਕੇ ਜ਼ਮੀਨ ਦੇ ਉੱਪਰੋਂ ਆਪਣੇ ਆਪ ਜਿਹੜੇ ਪੈਰ ਸੀ ਉਹ ਨੱਚਣ ਲਈ ਉਸ ਨੂੰ ਮਜਬੂਰ ਕਰ ਦਿੰਦੇ ਸੀ। ਲੱਕ ਟੁਣੂ ਟੁਣੂ, ਜੋਗੀ ਆਵੇ, ਹੋਰ ਬਹੁਤ ਸਾਰੇ ਅਜਿਹੇ ਗੀਤ ਨੇ ਜਿਨ੍ਹਾਂ ਦੇ ਮਤਲਬ ਗੀਤਾਂ ਨੂੰ ਸੁਣ ਕੇ ਔਰ ਪੇਕੇ ਹੁੰਦੇ ਮਾਵਾਂ ਨਾਲ, ਓਏ ਰੱਬਾ ਮੇਰਿਆ, ਇੱਕ ਲੜਕੀ ਜਿਸ ਘਰ ਦੇ ਵਿੱਚ ਉਸਨੇ ਆਪਣਾ ਬਚਪਨ ਭੈਣਾਂ ਭਰਾਵਾਂ ਨਾਲ ਬਿਤਾਇਆ ਹੋਵੇ ਔਰ ਮਾਂ ਜੇ ਉਸਨੂੰ ਉਠਾਉਂਦੀ ਸੀ ਸੁੱਤੀ ਨੂੰ ਤਾਂ ਉਹ ਕਦੇ ਨਹੀਂ ਸੀ ਉੱਠਦੀ। ਮਾਂ ਉਸ ਵਾਸਤੇ ਰੋਟੀ ਤਿਆਰ ਕਰਦੀ ਸੀ, ਫਿਰ ਮਜਬੂਰੀ ਬਸ ਜਦੋਂ ਭੁੱਖ ਲੱਗਦੀ ਤਾਂ ਬੇਟੀ ਉੱਠਦੀ ਹੈ, ਉੱਠ ਕੇ ਉਹ ਮਤਲਬ ਖਾਂਦੀ ਪੀਂਦੀ ਹੈ। ਕਹਿ ਸਕਦੇ ਆ ਕਿ ਉਹ ਨਜ਼ਾਰਾ ਜਿਹੜਾ ਹੈ ਉਹ ਮਾਵਾਂ ਦੇ ਸਿਰ ਤੇ ਹੀ ਲਿਆ ਜਾਂਦਾ ਹੈ। ਲੇਕਿਨ ਦੋਸਤੋ, ਉਹੀ ਲੜਕੀ ਵਿਆਹ ਤੋਂ ਬਾਅਦ ਵਿਆਹ ਤੋਂ ਬਾਅਦ ਜਦੋਂ ਆਪਣੇ ਮਾਪੇ ਪਰਿਵਾਰ ਦੇ ਵਿੱਚ ਆਉਂਦੀ ਹੈ, ਨਾ ਉੱਥੇ ਉਸ ਨੂੰ ਭਰਜਾਈਆਂ ਨਾ ਭਰਾ ਚੰਗੀ ਤਰ੍ਹਾਂ ਬੁਲਾਉਂਦੇ ਨੇ। ਔਰ ਜਿਸ ਖੂੰਜੇ ਦੇ ਵਿੱਚ ਖੇਡ ਖੇਡ ਕੇ ਵੱਡੀ ਹੋਈ ਹੈ, ਜਿੱਥੋਂ ਉਸ ਦੀ ਮਾਂ ਉਸ ਨੂੰ ਖਿੱਚ ਖਿੱਚ ਕੇ ਨਵਾਉਂਦੀ ਸੀ, ਚੂਰੀਆਂ ਖਵਾਉਂਦੀ ਸੀ, ਉਹ ਮਾਂ ਦਾ ਪਿਆਰ ਵੀ ਅੱਜ ਨਜ਼ਰ ਨਹੀਂ ਆ ਰਿਹਾ। ਵਿਹੜੇ ਵਿੱਚ ਸੁੰਨੀ ਕੱਲਮ ਕੱਲੀ ਬੈਠੀ ਮਾਂ ਨੂੰ ਯਾਦ ਹੁੰਦੀ ਹੈ ਔਰ ਫਿਰ ਜ਼ੁਬਾਨ ਦੇ ਵਿੱਚੋਂ ਇੱਕੋ ਹੀ ਸ਼ਬਦ ਨਿਕਲਦਾ ਹੈ, ਪੇਕੇ ਹੁੰਦੇ ਮਾਵਾਂ ਨਾਲ। ਸੁਰਜੀਤ ਬਿੰਦਰਖੀਆ ਜੀ, ਤੁਸੀਂ ਹਰ ਫੀਲਡ ਨੂੰ ਲੈ ਕੇ ਗੀਤ ਗਾਏ ਨੇ। ਰੱਬ ਵੱਲੋਂ ਤੁਹਾਨੂੰ ਲੇਖਕ ਗੀਤਕਾਰ ਇੰਨੇ ਵਧੀਆ ਮਿਲਦੇ ਰਹੇ ਜਿਨ੍ਹਾਂ ਦੇ ਲਿਖੇ ਗੀਤਾਂ ਨੂੰ ਗਾ ਕੇ ਤੁਸੀਂ ਦੁਨੀਆ ਦੇ ਵਿੱਚ ਆਪਣਾ ਨਾਮ ਕਮਾਇਆ। POSU-NAMA ਚੈਨਲ ਵੱਲੋਂ ਅੱਜ ਤੁਹਾਨੂੰ ਯਾਦ ਕੀਤਾ ਜਾਂਦਾ ਹੈ, ਤੁਹਾਡੀ ਗਾਇਕੀ ਨੂੰ ਯਾਦ ਕੀਤਾ ਜਾਂਦਾ ਹੈ। ਤੁਸੀਂ ਦੁਨੀਆ ਦੇ ਕਿਸ ਕੋਨੇ ਵਿੱਚ ਵੀ ਕਿਉਂ ਨਾ ਹੋ, ਜਿੱਥੇ ਵੀ ਹੋ ਤੁਸੀਂ, ਮੈਨੂੰ ਇੰਜ ਮਹਿਸੂਸ ਹੋ ਰਿਹਾ ਕਿ ਤੁਸੀਂ ਸੰਗੀਤ ਦੇ ਨਾਲ ਜੁੜੇ ਹੋਵੋਗੇ। ਤੁਸੀਂ ਅੱਜ ਵੀ ਲੋਕਾਂ ਦਾ ਮਨੋਰੰਜਨ ਕਰਦੇ ਹੋਵੋਗੇ। ਮਾਲਕ ਤੁਹਾਡੀ ਆਤਮਾ ਨੂੰ ਸ਼ਾਂਤੀ ਦੇਵੇ, ਤੁਹਾਡੇ ਬੇਟੇ ਨੂੰ ਹੋਰ ਬੁੱਧੀ ਬਖਸ਼ੇ। ਸੰਗੀਤ ਦੀ ਦੁਨੀਆ ਵਿੱਚ ਜਿਸ ਤਰ੍ਹਾਂ ਤੁਸੀਂ ਆਪਣਾ ਨਾਮ ਕਮਾਇਆ, ਤੁਹਾਡਾ ਬੇਟਾ, ਤੁਹਾਡਾ ਪਰਿਵਾਰ ਵੀ ਉਸ ਤਰ੍ਹਾਂ ਕਮਾਵੇ। POSU-NAMA ਚੈਨਲ ਵੱਲੋਂ ਹਮੇਸ਼ਾ ਤੁਹਾਨੂੰ ਯਾਦ ਕੀਤਾ ਜਾਵੇਗਾ।